ਨਵਜੋਤ ਸਿੰਘ ਸਿੱਧੂ ਦੇ ਪਤਨੀ ਡਾਕਟਰ navjot kaur ਨੇ ਜਿਹੜੇ ਹੈਗੇ ਕਾਂਗਰਸ ਪਾਰਟੀ ਛੱਡ ਦਿੱਤੀ ਹੈ। ਕਾਂਗਰਸ ਪਾਰਟੀ ਨੂੰ ਉਹਨਾਂ ਨੇ ਅਲਵਿਦਾ ਕਹਿਤਾ ਤੇ ਬੀਤੇ ਕੱਲ ਉਹਨਾਂ ਨੇ ਆਪਣੇ ਸੋਸ਼ਲ ਮੀਡੀਆ ਤੇ ਪੋਸਟ ਸਾਂਝੀ ਕਰਤੇ ਸਾਫ਼ ਤੌਰ ਤੇ ਜਿਹੜੇ ਕਾਂਗਰਸ ਦੇ ਪੰਜਾਬ ਪ੍ਰਧਾਨ ਰਾਜਾ ਵੜਿੰਗ ਨੇ ਉਹਨਾਂ ਨੂੰ ਬਹੁਤ ਸਾਰੀਆਂ ਗੱਲਾਂ ਸੁਣਾਈਆਂ ਤੇ ਸਿੱਧੇ ਤੌਰ ਤੇ ਉਹਨਾਂ ਦੇ ਤੰਜ ਕੱਸਦੇ ਹੋਏ ਰਾਜਾ ਵੜਿੰਗ ਤੇ ਵੱਡੇ ਜਿਹੜੀ ਹੈਗੇ ਇਲਜ਼ਾਮ ਲਗਾਉਂਦੇ ਹੋਏ ਵੱਡੀਆਂ ਚੀਜ਼ਾਂ ਉਹਨਾਂ ਨੂੰ ਕਹਿੰਦੇ ਹੋਏ ਕਾਂਗਰਸ ਪਾਰਟੀ ਜਿਹੜਾ ਹੈਗਾ ਉਹਨਾਂ ਨੇ ਛੱਡ ਦਿੱਤੀ ਹੈ। ਨਵਜੋਤ ਕੌਰ ਸਿੱਧੂ ਜਿਹੜੇ ਸੀਗੇ ਪਹਿਲਾਂ ਤੋਂ ਹੀ ਪਾਰਟੀ ਤੋਂ ਸਸਪੈਂਡ ਚੱਲ ਰਹੇ ਸੀ, ਕਿਉਂਕਿ ਉਹਨਾਂ ਦੇ ਬਿਆਨਾਂ ਦੇ ਕਾਰਨ ਜੋ ਬੀਤੇ ਦਿਨੀ ਕੁਝ ਦਿਨਾਂ ਪਹਿਲੇ, ਕੁਝ ਮਹੀਨਿਆਂ ਪਹਿਲੇ ਜੋ ਉਹਨਾਂ ਦੇ ਬਿਆਨਬਾਜ਼ੀ ਉਹਨਾਂ ਨੇ ਦਿੱਤੀ ਕਾਂਗਰਸ ਨੂੰ ਲੈ ਕੇ, ਉਹਨਾਂ ਨੇ ਆਪਣੀ ਹੀ ਪਾਰਟੀ ਦੇ ਖਿਲਾਫ ਜਿਹੜੀਆਂ ਗੱਲਾਂ ਕਹੀਆਂ ਸੀ ਉਸ ਨੂੰ ਲੈ ਕੇ ਕਾਂਗਰਸ ਪਾਰਟੀ ਵੱਲੋਂ ਵੱਡਾ ਐਕਸ਼ਨ ਲਿਆ ਗਿਆ ਸੀ ਤੇ ਉਹਨਾਂ ਨੂੰ ਪਾਰਟੀ ਤੋਂ ਸਸਪੈਂਡ ਕਰ ਦਿੱਤਾ ਸੀ। ਲੇਕਿਨ ਉਸ ਤੋਂ ਬਾਅਦ ਵੀ ਜਿਹੜੇ ਨਵਜੋਤ ਕੌਰ ਸਿੱਧੂ ਸੀ ਉਹ ਪਿੱਛੇ ਨਹੀਂ ਹਟੇ ਤੇ ਲਗਾਤਾਰ ਉਹ ਕਾਂਗਰਸ ਤੇ ਨਿਸ਼ਾਨਾ ਸਾਧਦੇ ਨਜ਼ਰ ਆਏ ਤੇ ਰਾਜਾ ਵੜਿੰਗ ਨੂੰ ਲੈ ਕੇ ਉਹਨਾਂ ਨੇ ਰੱਜ ਕੇ ਜਿਹੜੀ ਹੈਗੀਆਂ ਗੱਲਾਂ ਸੁਣਾਈਆਂ ਤੇ ਹੁਣ ਉਹਨਾਂ ਨੇ ਪਾਰਟੀ ਜਿਹੜੀ ਕਾਂਗਰਸ ਪਾਰਟੀ ਖੁਦ ਛੱਡ ਦਿੱਤੀ ਹੈ। ਲੇਕਿਨ ਉਹ ਕਾਂਗਰਸ ਪਾਰਟੀ ਤਾਂ ਉਹਨਾਂ ਨੇ ਛੱਡੀ ਹੀ, ਲੇਕਿਨ ਹੁਣ ਜਿਹੜੇ ਵੱਡੇ ਸਵਾਲ ਨੇ ਉਹ ਇਹ ਖੜੇ ਹੋ ਰਹੇ ਨੇ ਕਿ ਨਵਜੋਤ ਕੌਰ ਸਿੱਧੂ ਜਿਹੜੇ ਹੈਗੇ ਉਹ BJP 'ਚ ਸ਼ਾਮਲ ਹੋਣ ਜਾ ਰਹੇ ਨੇ, ਕਿਉਂਕਿ ਸਾਫ਼ ਤੌਰ ਤੇ ਜਦੋਂ ਨਵਜੋਤ ਕੌਰ ਸਿੱਧੂ ਨੇ ਬੀਤੇ ਕੱਲ ਪੋਸਟ ਪਾਈ ਤੇ ਜਾਣਕਾਰੀ ਦਿੱਤੀ ਕਿ ਕਾਂਗਰਸ ਪਾਰਟੀ ਛੱਡ ਰਹੇ ਨੇ, ਉਸ ਦੇ ਨਾਲ ਹੀ ਨਵਜੋਤ ਕੌਰ ਸਿੱਧੂ ਵੱਲੋਂ ਜਿਹੜਾ ਹੈਗਾ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜਿਹੜੀ ਹੈਗੀ ਤਾਰੀਫਾਂ ਕੀਤੀਆਂ ਗਈਆਂ। ਜੀ ਉਹਨਾਂ ਨੇ ਆਪਣੇ ਸੋਸ਼ਲ ਮੀਡੀਆ ਤੇ ਜਿਹੜੀ ਹੈਗੀ ਬੈਕ ਟੂ ਬੈਕ 6 ਪੋਸਟ ਪਾਈਆਂ, ਜਿਸ 'ਚ ਸਾਫ਼ ਤੌਰ ਤੇ ਪਹਿਲੇ ਤਾਂ ਉਹਨਾਂ ਨੇ ਰਾਜਾ ਵੜਿੰਗ ਨੂੰ ਘੇਰਿਆ, ਫਿਰ ਉਸ ਤੋਂ ਬਾਅਦ ਆਮ ਆਦਮੀ ਪਾਰਟੀ ਜਿਹੜੀ ਭਗਵੰਤ ਸਰਕਾਰ ਹੈ ਉਸ ਨੂੰ ਵੀ ਘੇਰਿਆ, ਲੇਕਿਨ ਉਸ ਦੇ ਨਾਲ ਹੀ ਉਹਨਾਂ ਨੇ ਪ੍ਰਧਾਨ ਮੰਤਰੀ ਮੋਦੀ ਤੇ BJP ਦੇ ਜਿਹੜੀ ਹੈਗੀ ਤਾਰੀਫਾਂ ਦੇ ਪੁਲ ਬੰਨ੍ਹੇ। ਉਹਨਾਂ ਨੇ ਸਿੱਧੇ ਤੌਰ ਤੇ ਮੋਦੀ ਦੀ ਤਾਰੀਫ ਕੀਤੀ, ਕਿਉਂਕਿ ਅੱਜ ਜਿਹੜੇ ਪ੍ਰਧਾਨ ਮੰਤਰੀ ਮੋਦੀ ਨੇ ਉਹ ਪੰਜਾਬ ਪਹੁੰਚੇ ਨੇ ਰਵਿਦਾਸ ਜਯੰਤੀ ਦੇ ਮੌਕੇ ਤੇ, ਉਹ ਡੇਰਾ ਬੱਲਾ ਜਾਣਗੇ, ਉੱਥੇ ਸੰਗਤਾਂ ਨਾਲ ਮੁਲਾਕਾਤ ਕਰਨ ਵਾਲੇ ਨੇ ਤੇ ਉਸ ਦੇ ਬਾਅਦ ਹੀ ਉਹ ਅੱਜ ਆਦਮਪੁਰ ਏਅਰਪੋਰਟ ਦਾ ਜਿਹੜਾ ਨਾਮ ਹੈ ਉਹ ਵੀ ਚੇਂਜ ਕਰਕੇ ਤੇ ਉਸ ਤੋਂ ਬਾਅਦ ਹਲਵਾਰਾ ਜਿਹੜਾ ਲੁਧਿਆਣਾ ਦਾ ਏਅਰਪੋਰਟ ਹੈ ਉਸ ਦਾ ਵੀ ਉਦਘਾਟਨ ਕਰਨਗੇ। ਤੇ ਉਸ ਤੋਂ ਪਹਿਲਾਂ ਹੀ ਯਾਨੀ ਕਿ ਪੰਜਾਬ ਦੇ ਵਿੱਚ ਆਉਣ ਤੋਂ ਪਹਿਲਾਂ ਹੀ ਪ੍ਰਧਾਨ ਮੰਤਰੀ ਮੋਦੀ ਤੇ ਜਿਹੜਾ ਇਹ ਵੱਡਾ ਐਕਸ਼ਨ ਨਵਜੋਤ ਕੌਰ ਸਿੱਧੂ ਵੱਲੋਂ ਲਿੱਤਾ ਗਿਆ ਤੇ ਇਹ ਸਾਫ਼ ਤੌਰ ਤੇ ਹੁਣ ਕਿਆਸ ਲਗਾਏ ਜਾ ਰਹੇ ਨੇ, ਵੱਡੀ ਚਰਚਾਵਾਂ ਚੱਲ ਰਹੀਆਂ ਨੇ ਕਿ ਫਿਰ ਤੋਂ ਨਵਜੋਤ ਕੌਰ ਸਿੱਧੂ ਜਿਹੜੇ ਨੇ BJP 'ਚ ਸ਼ਾਮਲ ਹੋਣ ਜਾ ਰਹੇ ਨੇ। ਸਭ ਤੋਂ ਪਹਿਲਾਂ ਮੈਂ ਤੁਹਾਨੂੰ ਦੱਸ ਦਿੰਦੀ ਉਹਨਾਂ ਨੇ ਕੀ ਪੋਸਟ ਕਰਕੇ ਲਿਖਿਆ। ਪੰਜਾਬ ਦੇ ਲੋਕ ਬਹੁਤ ਮਾਸੂਮ ਹਨ ਅਤੇ ਸਵਾਰਥੀ ਸਰਕਾਰਾਂ ਵੱਲੋਂ ਵਾਰ-ਵਾਰ ਠੱਗੇ ਜਾਂਦੇ ਹਨ, ਕਿਉਂਕਿ ਉਹਨਾਂ ਦੇ ਆਪਣੇ ਹਿੱਤ ਦਾਅ ਤੇ ਲੱਗੇ ਹੁੰਦੇ ਹਨ। ਇਹਨਾਂ ਨੇ ਆਪਣੇ ਪਰਿਵਾਰਾਂ ਲਈ ਵੱਡੇ ਵੱਡੇ ਲਾਭ ਇਕੱਠੇ ਕਰ ਲਏ ਹਨ, ਪੰਜਾਬ ਲਈ ਕੁਝ ਵੀ ਨਹੀਂ, ਸਿਰਫ ਆਪਣੇ ਲਈ ਸਭ ਕੁਝ ਕੀਤਾ। ਆਓ ਮੋਦੀ ਜੀ ਦਾ ਖੁੱਲੇ ਦਿਲ ਤੇ ਪਿਆਰ ਭਰੇ ਮਨ ਨਾਲ ਸਵਾਗਤ ਕਰੀਏ, ਕਿਉਂਕਿ ਇਹ ਪੰਜਾਬੀਆਂ ਦੀ ਸੱਚੀ ਫਿਤਰਤ ਹੈ। ਤੇ ਸਾਫ਼ ਤੌਰ ਤੇ ਜਿਹੜੀ ਪਹਿਲੀ ਪੋਸਟ ਹੈਗੀ ਹੈ ਜਿਸ 'ਚ ਸਾਫ਼ ਤੌਰ ਤੇ ਜਿਹੜੇ ਨਵਜੋਤ ਕੌਰ ਸਿੱਧੂ ਨੇ ਉਹਨਾਂ ਨੇ PM Modi ਦੀ ਗੱਲ ਕੀਤੀ ਹੈ ਤੇ ਇਹ ਵੀ ਕਿਹਾ ਕਿ ਜਿਹੜੀ ਬਾਕੀ ਸਰਕਾਰ ਹੈ ਯਾਨੀ ਕਿ ਆਮ ਆਦਮੀ ਪਾਰਟੀ ਤੇ ਕਾਂਗਰਸ ਤੇ ਨਿਸ਼ਾਨਾ ਸਾਧਦੇ ਹੋਏ ਉਹਨਾਂ ਨੇ ਕਿਹਾ ਕਿ ਇਹਨਾਂ ਨੇ ਆਪਣਾ ਹੀ ਫਾਇਦਾ ਕੀਤਾ, ਲੋਕਾਂ ਲਈ ਕੁਝ ਨਹੀਂ ਕੀਤਾ। ਤੇ ਇਹ ਵੀ ਲਾਸਟ 'ਚ ਕਿਹਾ ਕਿ PM Modi ਦਾ ਜਿਹੜਾ ਹੈਗਾ ਸਵਾਗਤ ਕਰੀਏ ਤੇ ਜਿਹੜਾ ਹੈਗਾ ਉਹਨਾਂ ਵੱਲ ਅੱਗੇ ਵਧੀਏ। ਯਾਨੀ ਕਿ ਸਾਫ਼ ਤੌਰ ਤੇ ਇਹ ਪੋਸਟ ਜਿਹੜੀ ਹੈਗੀ ਨਵਜੋਤ ਕੌਰ ਸਿੱਧੂ ਦੀ ਇਸ਼ਾਰਾ ਕਰ ਰਹੀ ਹੈ ਕਿ BJP ਵੱਲ ਜਿਹੜਾ ਹੈਗਾ ਉਹਨਾਂ ਦਾ ਝੁਕਾਵ ਹੋ ਰਿਹਾ ਜਾਂ ਸ਼ਾਇਦ ਉਹ BJP 'ਚ ਜਾ ਸਕਦੇ ਨੇ। ਇਸ ਦੇ ਨਾਲ ਹੀ ਨਵਜੋਤ ਕੌਰ ਸਿੱਧੂ ਨੇ ਇੱਕ ਹੋਰ ਪੋਸਟ ਸਾਂਝੀ ਕੀਤੀ। ਜਦੋਂ ਸਾਡੇ ਦੇਸ਼ ਦਾ ਮੁਖੀ ਸਾਡੇ ਰਾਜ ਨੂੰ ਕੁਝ ਦੇਣ ਜਾਂ ਕੋਈ ਵੱਡੀ ਸੌਗਾਤ ਦੇਣ ਆਉਂਦਾ ਹੈ, ਤਾਂ ਇਹ ਕਿਵੇਂ ਹੁੰਦਾ ਹੈ ਕਿ ਸਾਰੇ ਰਾਜਨੀਤਿਕ ਚੋਰ ਇੱਕ ਹੀ ਮੰਚ ਤੇ ਇਕੱਠੇ ਹੋ ਕੇ ਉਸ ਦੀ ਆਮਦ ਨੂੰ ਖਰਾਬ ਕਰਨ ਦੀ ਕੋਸ਼ਿਸ਼ ਕਰਦੇ ਹਨ? ਸਾਨੂੰ ਇਹ ਗੱਲ ਬਿਲਕੁਲ ਸਪਸ਼ਟ ਰੱਖਣੀ ਚਾਹੀਦੀ ਹੈ ਕਿ ਉਸ ਨੂੰ ਆਪਣੀ ਮਿਹਨਤ ਅਤੇ ਯੋਗਤਾ ਨਾਲ ਇਹ ਅਹੁਦਾ ਅਤੇ ਤਾਕਤ ਹਾਸਿਲ ਕੀਤੀ ਹੈ, ਤਾਂ ਕਿ ਜੋ ਉਹ ਸਾਡੇ ਰਾਜ ਲਈ ਕੁਝ ਵੀ ਵੱਡਾ ਅਤੇ ਚੰਗਾ ਕਰ ਸਕੇ। ਸਾਨੂੰ ਸ਼ੁਕਰਗੁਜ਼ਾਰ ਹੋਣਾ ਚਾਹੀਦਾ ਹੈ। ਤੇ ਸਾਫ਼ ਤੌਰ ਤੇ ਜਿਹੜੀ ਦੂਜੀ ਪੋਸਟ ਵੀ ਹੈਗੀ ਹੈ ਨਵਜੋਤ ਕੌਰ ਸਿੱਧੂ ਵੱਲੋਂ, ਸਿੱਧਾ ਤੌਰ ਤੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੱਲ ਜਿਹੜਾ ਇਸ਼ਾਰਾ ਕਰਦੀ ਹੈ। ਤੇ ਇਹ ਸਾਫ਼ ਤੌਰ ਤੇ ਉਹਨਾਂ ਨੇ ਆਪਣੇ ਪੋਸਟ 'ਤੇ ਜ਼ਿਕਰ ਕੀਤਾ ਕਿ ਜੇਕਰ ਕੋਈ ਵੀ ਜਿਹੜਾ ਪ੍ਰਧਾਨ ਮੰਤਰੀ ਮੋਦੀ ਨੇ, ਯਾਨੀ ਕਿ ਉਹਨਾਂ ਦੇ ਜਿਹੜੇ ਅਹੁਦੇ ਨੂੰ ਲੈ ਕੇ ਜਾਂ ਵੱਡੇ ਸਵਾਲ ਵਿਰੋਧੀਆਂ ਪਾਰਟੀ ਵੱਲੋਂ ਚੁੱਕੇ ਜਾਂਦੇ ਨੇ, ਤੇ ਉਹਨਾਂ ਨੇ ਸਾਫ਼ ਤੌਰ ਤੇ ਜਿਹੜਾ ਹੈਗਾ ਨਵਜੋਤ ਕੌਰ ਸਿੱਧੂ ਨੇ ਜਵਾਬ ਦਿੱਤਾ ਹੈ। ਤੇ ਇਸ ਤੋਂ ਹੀ ਜਿਹੜਾ ਇਸ਼ਾਰਾ ਕਿਤੇ ਨਾ ਕਿਤੇ ਮਿਲ ਰਿਹਾ ਕਿ ਨਵਜੋਤ ਕੌਰ ਸਿੱਧੂ ਜਿਹੜੇ ਨੇ ਹੁਣ, ਕਿਉਂਕਿ ਉਹਨਾਂ ਨੇ ਕਾਂਗਰਸ ਪਾਰਟੀ ਛੱਡਤੀ ਨੇ, ਤੇ ਕੀ ਉਹਨਾਂ ਦਾ ਪਲਾਨ ਜਿਹੜਾ ਹੈਗਾ ਹੁਣ BJP 'ਚ ਸ਼ਾਮਲ ਹੁੰਦਾ ਹੈ? ਕਿਉਂਕਿ ਬੀਤੇ ਦਿਨਾਂ ਤੋਂ ਅਸੀਂ ਦੇਖ ਰਹੇ ਹਾਂ ਕਿ ਉਹ ਲਗਾਤਾਰ ਉਹਨਾਂ ਨੇ ਆਪਣੀ ਹੀ ਕਾਂਗਰਸ ਪਾਰਟੀ ਦੇ ਜਿਹੜੀ ਖਿਲਾਫ ਹੈਗੀ ਆ ਬਿਆਨਬਾਜ਼ੀ ਕੀਤੀ, ਜਿਸ ਨੂੰ ਲੈ ਕੇ ਹੀ ਜਿਹੜੀ ਹੈਗੀ ਆ ਕਾਂਗਰਸ ਨੇ ਵੱਡਾ ਐਕਸ਼ਨ ਵੀ ਚੁੱਕਿਆ ਤੇ ਉਹਨਾਂ ਨੂੰ ਪਾਰਟੀ ਤੋਂ ਸਸਪੈਂਡ ਕਰਤਾ ਸੀ। ਤੇ ਉੱਧਰ ਹੀ ਜੋ ਉਹਨਾਂ ਦੇ ਪਤੀ ਨਵਜੋਤ ਸਿੰਘ ਸਿੱਧੂ ਦੀ ਗੱਲ ਕਰੀਏ, ਉਹਨਾਂ ਨੇ ਵੀ ਸਿਆਸਤ ਤੋਂ ਦੂਰੀ ਬਣਾਈ ਹੋਈ ਹੈ। ਉਹਨਾਂ ਨੇ ਵੀ ਜਿਹੜਾ ਹੈਗਾ ਇਸ ਤੇ ਕੋਈ ਜ਼ਿਆਦਾ ਟਿੱਪਣੀ ਨਹੀਂ ਕੀਤੀ, ਲੇਕਿਨ ਹੁਣ ਉਹ ਵੀ ਕੁਝ ਦਿਨਾਂ ਤੋਂ ਜਿਹੜੇ ਹੈਗੇ ਆਪਣੇ ਰੀਲ ਦੇ ਜ਼ਰੀਏ ਜਵਾਬ ਦਿੰਦੇ ਵਿਰੋਧੀਆਂ ਨੂੰ ਨਜ਼ਰ ਆਣੇ ਨੇ। ਬੀਤੇ ਕੱਲ੍ਹ ਨਵਜੋਤ ਸਿੱਧੂ ਵੱਲੋਂ ਵੀ ਆਪਣੇ ਸੋਸ਼ਲ ਮੀਡੀਆ ਤੇ ਇੱਕ ਰੀਲ ਪਾਈ ਗਈ ਸੀ, ਜਿਸ 'ਚ ਸਾਫ਼ ਤੌਰ ਤੇ ਜਿਹੜਾ ਹੈਗਾ ਉਹਨਾਂ ਨੇ ਤੰਜ ਕੱਸਿਆ ਸੀਗਾ, ਲੇਕਿਨ ਉਹ ਵੱਡਾ ਇਸ਼ਾਰਾ ਕੀਤਾ ਸੀ, ਕਿਸ ਵੱਲ ਕੀਤਾ ਸੀ ਇਹ ਨਹੀਂ ਸਾਫ਼ ਕੀਤਾ, ਲੇਕਿਨ ਵਿਰੋਧੀਆਂ ਵੱਲ ਇਸ਼ਾਰਾ ਕਰਦੇ ਹੋਏ ਨਵਜੋਤ ਸਿੰਘ ਸਿੱਧੂ ਜਿਹੜੇ ਹੈਗੇ ਲਗਾਤਾਰ ਆਪਣੇ ਸੋਸ਼ਲ ਮੀਡੀਆ ਤੇ ਉਹ ਵੀ ਰੀਲ ਬਣਾ ਰਹੇ ਨੇ। ਤੇ ਉਸ ਵਿਚਕਾਰ ਹੀ ਹੁਣ ਨਵਜੋਤ ਕੌਰ ਸਿੱਧੂ ਵੱਲੋਂ ਇਹ ਵੱਡਾ ਫੈਸਲਾ ਲਿਆ ਗਿਆ, ਕਿਉਂਕਿ ਜ਼ਿਕਰੇ ਖਾਸ ਹੈ ਕਿ ਪਹਿਲਾਂ ਵੀ ਨਵਜੋਤ ਕੌਰ ਸਿੱਧੂ ਜਿਹੜੇ ਸੀਗੇ BJP 'ਚ ਸੀਗੇ, ਉਸ ਤੋਂ ਬਾਅਦ ਉਹਨਾਂ ਨੇ ਕਾਂਗਰਸ ਜੁਆਇਨ ਕੀਤੀ ਤੇ ਹੁਣ 2026 'ਚ ਬੀਤੇ ਕੱਲ੍ਹ ਉਹਨਾਂ ਨੇ 31 ਜਨਵਰੀ ਨੂੰ ਜਿਹੜਾ ਹੈਗਾ ਕਾਂਗਰਸ ਤੋਂ ਜਿਹੜਾ ਛੱਡਤਾ, ਸਸਪੈਂਡ ਚੱਲ ਰਹੇ ਸੀ, ਲੇਕਿਨ ਹੁਣ ਉਹਨਾਂ ਨੇ ਜਿਹੜਾ ਹੈਗਾ ਖੁਦ ਕਾਂਗਰਸ ਪਾਰਟੀ ਨੂੰ ਅਲਵਿਦਾ ਕਹਿ ਦਿੱਤਾ। ਲੇਕਿਨ ਹੁਣ ਇਹ ਵੱਡੇ ਸਵਾਲ ਉੱਠ ਰਹੇ ਨੇ ਕਿ ਆਖਿਰਕਾਰ ਨਵਜੋਤ ਕੌਰ ਸਿੱਧੂ ਦਾ ਹੁਣ ਫਿਊਚਰ ਪਲਾਨ ਕੀ ਹੈਗਾ, ਕਿਉਂਕਿ ਉਹਨਾਂ ਨੇ ਕਾਂਗਰਸ ਛੱਡੀ, ਲੇਕਿਨ ਇਸ ਦੇ ਨਾਲ ਹੀ ਜਦੋਂ ਹੁਣ ਉਹ ਮੋਦੀ ਦੀ ਤਾਰੀਫਾਂ ਕਰ ਰਹੇ ਨੇ, ਮੋਦੀ ਦੇ ਪੰਜਾਬ ਦੌਰੇ ਤੋਂ ਪਹਿਲਾਂ ਉਹਨਾਂ ਨੇ ਕਾਂਗਰਸ ਪਾਰਟੀ ਛੱਡ ਦਿੱਤੀ, ਤੇ ਉਸ ਦੇ ਨਾਲ ਹੀ ਹੁਣ ਮੋਦੀ ਵੱਲੋਂ ਝੁਕਾਵ ਉਹਨਾਂ ਦਾ ਜਿਹੜਾ ਹੈ ਸਾਫ਼ ਤੌਰ ਤੇ ਦਿਖ ਰਿਹਾ, ਕਿਉਂਕਿ ਉਹ ਆਪਣੇ ਸੋਸ਼ਲ ਮੀਡੀਆ ਤੇ ਜਿਹੜੇ ਉਹਨਾਂ ਨੇ ਪੋਸਟ ਸਾਂਝੀ ਕੀਤੀ ਹੈ, ਇਸ ਤੋਂ ਸਾਫ਼ ਇਹ ਵੱਡੇ ਕਿਆਸ ਤੇ ਅੰਦਾਜ਼ਾ ਲਗਾ ਰਹੇ ਨੇ ਲੋਕ ਕਿ ਹੁਣ ਸ਼ਾਇਦ ਉਹਨਾਂ ਦਾ BJP ਵੱਲ ਜਿਹੜਾ ਹੈਗਾ ਝੁਕਾਵ ਹੋ ਗਿਆ ਤੇ ਆਉਣ ਵਾਲੇ ਸਮੇਂ 'ਚ ਸ਼ਾਇਦ ਹੁਣ ਨਵਜੋਤ ਕੌਰ ਸਿੱਧੂ ਜਿਹੜੇ ਨੇ BJP join ਕਰ ਸਕਦੇ ਨੇ। ਇਹ ਵੱਡੇ ਸਵਾਲ ਹੁਣ ਸਿਆਸਤ 'ਚ ਖੜੇ ਹੋ ਗਏ ਨੇ। ਫਿਲਹਾਲ ਉਹਨਾਂ ਵੱਲੋਂ ਕੋਈ ਖੁੱਲ੍ਹ ਕੇ ਹਜੇ ਬਿਆਨ ਨਹੀਂ ਦਿੱਤਾ ਗਿਆ, ਲੇਕਿਨ ਇਹ ਕਿਆਸ ਹੁਣ ਵੱਡੇ ਜ਼ਰੂਰ ਲਗਾਏ ਜਾ ਰਹੇ ਨੇ, ਕਿਉਂਕਿ 2027 'ਚ ਜਿਹੜੀ ਹੈਗੀ ਪੰਜਾਬ 'ਚ ਵਿਧਾਨ ਸਭਾ ਚੋਣਾਂ ਨੇ, ਇੱਕ ਸਾਲ ਤੋਂ ਘੱਟ ਦਾ ਸਮਾਂ ਹੁਣ ਰਹਿ ਗਿਆ, ਤੇ ਇਸ ਦੇ ਪਹਿਲੇ ਹੀ ਹੁਣ ਕਾਂਗਰਸ ਪਾਰਟੀ ਛੱਡਣਾ ਤੇ ਮੋਦੀ ਦੀਆਂ ਤਾਰੀਫਾਂ ਕਰਨਾ, ਇਹ ਖੁੱਲ੍ਹ ਕੇ ਜਿਹੜਾ ਹੈਗਾ BJP ਦੇ ਸਮਰਥਨ 'ਚ ਬੋਲਣਾ, ਇਹ ਹੁਣ ਕਿਤੇ ਨਾ ਕਿਤੇ ਇਸ਼ਾਰਾ ਕਰਦਾ ਹੈ ਸ਼ਾਇਦ ਕਾਂਗਰਸ ਪਾਰਟੀ ਛੱਡ ਕੇ ਹੁਣ ਦੁਬਾਰਾ ਤੋਂ ਸ਼ਾਇਦ ਜਿਹੜਾ ਹੈਗਾ ਨਵਜੋਤ ਕੌਰ ਸਿੱਧੂ BJP ਦਾ ਰੁਖ ਫੜ ਸਕਦੇ ਨੇ। ਲੇਕਿਨ ਇਹ ਤਾਂ ਹੁਣ ਆਉਣ ਵਾਲੇ ਸਮੇਂ 'ਚ ਹੀ ਪਤਾ ਲੱਗੇਗਾ ਤੇ ਆਖਿਰਕਾਰ ਆਉਣ ਵਾਲੇ ਸਮੇਂ 'ਚ ਉਹਨਾਂ ਦਾ ਇਸ ਤੇ ਕੋਈ ਬਿਆਨ ਆਉਂਦਾ ਹੈ ਜਾਂ ਉਹ BJP join ਕਰਦੇ ਨੇ। ਇਹ ਜੋ ਵੱਡੀਆਂ ਚਰਚਾਵਾਂ ਜਾਂ ਗੱਲਾਂ ਚੱਲ ਰਹੀਆਂ ਨੇ, ਇਹ ਕਿੰਨੀਆਂ ਕੁ ਸੱਚ ਹੋਣਗੀਆਂ, ਇਹ ਤਾਂ ਹੁਣ ਆਉਣ ਵਾਲੇ ਸਮੇਂ 'ਚ ਹੀ ਪਤਾ ਲੱਗੇਗਾ। ਬਾਕੀ ਤੁਸੀਂ ਇਸ ਨੂੰ ਕਿਵੇਂ ਦੇਖਦੇ ਹੋ, ਤੁਸੀਂ ਵੀ ਆਪਣੀ ਰਾਏ ਕਮੈਂਟ ਕਰਕੇ ਜ਼ਰੂਰ ਦੱਸੋ ਤੇ ਪੰਜਾਬ ਦੀ ਅਪਡੇਟਸ ਲਈ ਦੇਖਦੇ ਰਹੋ Punjab Tak. ਸਤਿ ਸ਼੍ਰੀ ਅਕਾਲ।